Ludhiana Police ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਮੁਲਜ਼ਮਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਇਸ ਸੰਬੰਧੀ ਪੱਤਰਕਾਰ ਵਾਰਤਾ ਕਰਦੇ ਹੋਏ ਏਡੀਸੀਪੀ ਰਮਨਦੀਪ ਭੁੱਲਰ ਵੱਲੋਂ ਪੱਤਰਕਾਰ ਵਾਰਤਾ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਾਡੇ ਕੋਲ ਨਾ ਜੀ ਦੋ ਵਾਰਦਾਤਾਂ ਰਿਪੋਰਟ ਹੋਈਆਂ ਸੀਗੀਆਂ ਸਰਾਭਾ ਨਗਰ ਥਾਣੇ ਦੇ ਵਿੱਚ, ਤੇ ਉਹਦੇ ਵਿੱਚ ਦੋਨੋਂ ਜਿਹੜੀਆਂ ਰਾਤ ਦੇ ਸਮੇਂ ਲੁੱਟ ਦੀਆਂ ਵਾਰਦਾਤਾਂ ਸੀਗੀਆਂ। ਹਥਿਆਰਾਂ ਨਾਲ ਲੈਸ ਹੋ ਕੇ ਤਿੰਨ ਅਨਨੋਨ ਜਿਹੜੇ ਆਦਮੀ ਆ, ਪਹਿਲੀ ਜਿਹੜੀ ਵਾਰਦਾਤ ਆ ਉਹ ਉਨੱਤੀ ਇੱਕ ਚੌਵੀ ਦੀ ਰਾਤ ਨੂੰ ਤਕਰੀਬਨ ਸਾਢੇ ਤਿੰਨ ਵਜੇ ਤੜਕੇ ਦੀ ਵਾਰਦਾਤ ਆ। ਚੌਵੀ ਸੱਤ ਸਟੋਰ ਹੈਗਾ ਗ੍ਰੈਂਡ ਵਾਕ ਮਾਲ ਦੇ ਨਾਲ, ਉਹਦੇ ਵਿੱਚ ਵੜ ਕੇ ਲੁਟੇਰਿਆਂ ਨੇ ਤੇਈ ਹਜ਼ਾਰ ਰੁਪਏ ਦੀ ਨਕਦੀ ਦੀ ਖੋਹ ਕੀਤੀ ਸੀਗੀ। Then second ਫੇਰ ਸਿਮਿਲਰ ਜਿਹੜੇ ਵਾਰਦਾਤ ਇਹ ਰਿਪੋਰਟ ਹੋਈ ਸੀਗੀ, ਇਹ ਦੋ ਫਰਵਰੀ ਦੀ ਰਾਤ ਨੂੰ ਸਾਢੇ ਦਸ ਵਜੇ ਇਹ ਅਪੋਲੋ ਫਾਰਮੇਸੀ ਹੈ ਈ ਬਲਾਕ ਡੀਆਰਐਸ ਨਗਰ ਦੇ ਵਿੱਚ, ਤੇ ਉੱਥੇ ਇੱਕ ਵਰਕਰ ਸੀਗਾ ਮੋਨੂ, ਉਹਨੂੰ ਹੀ ਤੇਜ਼ਧਾਰ ਹਥਿਆਰ ਪਿਸਟਲ ਦੀ ਨੋਕ ਤੇ ਉਹ ਤੋਂ ਲੁੱਟ ਕੀਤੀ ਗਈ ਤੇ ਉਹਦੇ ਕੋਲੋਂ ਦਸ ਹਜ਼ਾਰ ਰੁਪਏ ਦੀ ਨਗਦੀ, ਪਚਵੰਜਾ ਸੌ ਰੁਪਏ ਉਹਦੇ ਪਰਸ ਵਿੱਚ, ਉਹਦਾ ਮੋਬਾਈਲ ਫੋਨ, ਕਿੱਟ ਬੈਗ ਵਗੈਰਾ, ਇਹ ਸਾਰਾ ਜਿਹੜਾ ਲੁੱਟ ਕੇ ਤਿੰਨੋਂ ਦੋਸ਼ੀਆਂ ਨੇ ਲੁੱਟਿਆ। ਤੇ ਕਿਉਂਕਿ ਪਹਿਲੀ ਵਾਰਦਾਤ ਤੋਂ ਬਾਅਦ ਜਿਹੜੀ ਲੋਕਲ ਪੁਲਿਸ ਆਲਰੇਡੀ ਐਕਸ਼ਨ ਵਿੱਚ ਸੀਗੀ, ਅਸੀਂ ਆਲਰੇਡੀ ਸੀਸੀਟੀਵੀ ਫੁਟੇਜਸ ਵਗੈਰਾ ਦੇਖ ਰਹੇ ਸੀ ਤੇ ਦੋਸ਼ੀਆਂ ਦੀ ਭਾਲ ਕਰਦੇ ਪਏ ਸੀਗੇ, ਤਾਂ ਪਹਿਲੀ ਵਾਰਦਾਤ ਵਿੱਚ ਜਿਹੜਾ ਸਾਨੂੰ ਕਲੂ ਮਿਲਿਆ ਤੇ ਉਹਨੂੰ ਸੈਕਿੰਡ ਵਾਰਦਾਤ ਦੇ ਨਾਲ ਟੈਲੀ ਕੀਤਾ ਗਿਆ, ਤਾਂ ਸਾਡੇ ਕੋਲ ਫਿਰ ਰਿਜ਼ਲਟ ਦੇ ਵਿੱਚ ਅਸੀਂ ਤਿੰਨੋਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ ਤੇ ਇਹਨਾਂ ਕੋਲੋਂ ਬਰਾਮਦਗੀ ਵੀ ਹੋਈ ਆ, ਰਿਕਵਰੀਆਂ ਵੀ ਹੋਈਆਂ ਨੇ ਇਹਨਾਂ ਕੋਲ। ਹੁਣ ਤੱਕ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਹੈ, ਇੱਕ ਤੇਜ਼ਧਾਰ ਕਿਰਪਾਨ, ਇੱਕ ਮੋਟਰਸਾਈਕਲ ਮਾਰਕਾ ਰੰਗ ਸਪਲੈਂਡਰ। ਜਿਹੜੇ ਤਿੰਨੋਂ ਦੋਸ਼ੀ ਆ, ਇਹਨਾਂ ਦਾ ਨਾਮ ਹੈਗਾ ਧੀਰਜ ਕੁਮਾਰ ਪੁੱਤਰ ਦੀਨ ਦਿਆਲ, ਇਹ ਹੈਬੋਵਾਲ ਦਾ ਰਹਿਣ ਵਾਲਾ, ਸ਼ਮਸ਼ਾਨ ਘਾਟ ਲਾਗੇ। ਸੌਰਵ ਜਸਰੋਟੀਆ ਹੈਗਾ ਪੁੱਤਰ ਯੁਵਰਾਜ ਸਿੰਘ, ਇਹ ਮੁਹੱਲਾ ਨਿਊ ਦੀਪ ਨਗਰ ਅਗੇਨ ਵੱਡੀ ਹੈਬੋਵਾਲ ਦਾ ਰਹਿਣ ਵਾਲਾ। ਤੀਜਾ ਜਿਹੜਾ ਦੋਸ਼ੀ ਹੈਗਾ ਉਹ ਵਿਕਾਸ ਉਰਫ ਬਿੱਲਾ ਪੁੱਤਰ ਮੱਖਣ ਲਾਲ, ਇਹ ਸਿੰਗਲਾ ਹੌਜਰੀ ਲਾਗੇ ਰਹਿਣ ਵਾਲਾ ਬੰਦਾ। ਇਹ ਦੋਸ਼ੀਆਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ। ਜਿਹੜਾ ਸੌਰਵ ਜਸਰੋਟੀਆ ਉਰਫ ਮਨੂ ਆ, ਇਹ 'ਤੇ ਇੱਕ ਮੁਕੱਦਮਾ ਪਹਿਲਾਂ ਹੀ ਥਾਣਾ ਹੈਬੋਵਾਲ ਦਾ ਨਸ਼ੇ ਦਾ ਹੈ, ਤੇ ਜਿਹੜਾ ਵਿਕਾਸ ਕੁਮਾਰ ਆ, ਇਹਦੇ ਤੇ ਵੀ ਮੁਕੱਦਮੇ ਪਹਿਲਾਂ ਤੋਂ ਚਾਰ ਦਰਜ ਨੇ, ਉਹਨਾਂ ਚੋਂ ਚੋਰੀ, ਲੁੱਟ ਖੋਹ ਵਾਲੇ ਪਹਿਲੇ ਮੁਕੱਦਮੇ। ਸੋ ਵਿਚ ਮੀਨਸ ਕਿ ਹੈਬਿਚੁਅਲ ਸਮਗਲਰ ਵੀ ਨੇ, ਹੈਬਿਚੁਅਲ ਡਰੱਗ ਕੰਜ਼ਿਊਮਰ ਨੇ ਤੇ ਹੈਬਿਚੁਅਲ ਜਿਹੜੇ ਅਫੈਂਡਰ ਨੇ, ਬਾਰ-ਬਾਰ ਵਾਰਦਾਤਾਂ ਕਰਨ ਦੇ ਆਦੀ ਆ, ਦੁਬਾਰਾ ਵਾਰਦਾਤਾਂ ਕੀਤੀਆਂ ਤੇ Ludhiana Police ਵੱਲੋਂ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਤੋਂ ਬਰਾਮਦਗੀਆਂ ਹੋਰ ਕੀਤੀਆਂ ਜਾ ਰਹੀਆਂ, ਪੁੱਛਗਿੱਛ ਰਿਮਾਂਡ ਇਹਨਾਂ ਦਾ ਲਿਆ ਜਾ ਰਿਹਾ, ਹੋਰ ਕੀਤੀ ਜਾਏਗੀ ਇਹਨਾਂ ਤੋਂ ਪੁੱਛਗਿੱਛ ਤੇ ਬਾਕੀ ਜੋ ਰਿਕਵਰੀ ਹੋਏਗੀ ਆਪ ਜੀ ਨਾਲ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।